ਚਾਰ ਪੰਜ ਸਾਲ ਤੋਂ ਹੀ ਹਮਲਾ ਹੋ ਰਿਹਾ। ਤੀਸਰਾ ਐਜੀਟੇਸ਼ਨ ਹੈ ਇਹ ਸੈਨੇਟ ਨੂੰ ਲੈ ਕੇ।
ਇਹ ਸੈਂਟਰ punjab ਨਾਲ ਹੀ ਕਿਉਂ ਮਤਰੇਈ ਮਾਂ ਵਾਲਾ ਵਿਵਹਾਰ ਕਰ ਰਿਹਾ?
ਵੀ ਤੁਹਾਨੂੰ ਹਲੂਣਾ ਦੇ ਕੇ ਦੇਖਦੇ ਨੇ ਵੀ ਤੁਸੀਂ ਜਾਗਦੇ ਹੋ। ਸਟੂਡੈਂਟਸ ਦੀ ਜਿਹੜੀ, ਨੌਜਵਾਨਾਂ ਦੀ ਜਿਹੜੀ ਆਵਾਜ਼ ਆ, ਯਾਨੀ ਕਿ ਉਹਨੂੰ ਦੱਬਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਸੀ।
Punjab ਦੀ ਜ਼ਮੀਨ ਹੈ, Punjab ਦੇ ਪਿੰਡਾਂ ਤੇ ਵਸੀ ਹੋਈ ਯੂਨੀਵਰਸਿਟੀ ਹੈ, ਇੰਨੀ ਛੇਤੀ ਜਾਣ ਦੇ ਦਿਆਂਗੇ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਦੋ ਹਜ਼ਾਰ ਵੀਹ ਦੇ ਵਿੱਚ ਵੀ ਇਹੀ ਲੜਾਈ ਸੀ, ਜ਼ਮੀਨਾਂ ਦੀ ਲੜਾਈ ਸੀ, ਉਹੀ ਪਲਟਵਾਰ ਫਿਰ ਕੀਤਾ ਗਿਆ। ਉਹ ਅੱਗਿਓਂ ਨਹੀਂ ਫੜਿਆ ਜਾ, ਸੈਂਟਰ ਨੇ ਤੁਹਾਨੂੰ ਗਿੱਚੀ ਤੋਂ ਫੜ ਰਹੇ ਆ।
ਸਾਰਾ ਹੀ ਅੰਡਰ ਕੰਟਰੋਲ, ਉਹ ਆਪਦੇ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਆਪਦੇ ਅਧੀਨ ਲੈਣਾ ਚਾਹੁੰਦੀ ਸੀ। ਇਹ ਕਰਨ ਨਾਲ ਤਾਂ ਤੁਸੀਂ ਨੌਜਵਾਨਾਂ 'ਚ, ਲੋਕਾਂ ਦੇ ਵਿੱਚ ਆਪਦੇ ਆਪ ਨੂੰ ਯਾਨੀ ਕਿ ਵਿਰੋਧ ਹੀ ਪਾਉਂਗੇ, ਇਹਦੇ 'ਚੋਂ ਤੁਹਾਨੂੰ ਕੱਢਣ ਨੂੰ ਪਾਉਣ ਨੂੰ ਕੁਝ ਨਹੀਂ ਮਿਲਣਾ।
ਤਾਂ Dalvir Singh Goldy ਧੂਰੀ ਤੋਂ ਸਾਡੇ ਨਾਲ ਹੋਣਗੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਯੂਨੀਵਰਸਿਟੀ ਦੇ ਮਸਲੇ ਨੂੰ ਲੈ ਕੇ। ਤਾਂ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਪੁਰਾਣੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ, ਨਵੀਂ ਸੈਨੇਟ ਬਹਾਲ ਕਰਨ ਦੇ ਹੁਕਮ ਜਾਰੀ ਹੋਏ ਨੇ, ਕਿੰਨੇ ਨੋਟੀਫਿਕੇਸ਼ਨ ਜਾਰੀ ਹੋ ਗਏ, ਕੀ ਕਿਸ ਤਰ੍ਹਾਂ ਦੇਖਦੇ ਹੋ?
ਆ ਦੇਖੋ, ਇਹ ਜਿਹੜਾ ਸੈਨੇਟ ਤੇ ਪਿਛਲੇ ਤਕਰੀਬਨ ਜੇ ਆਪਾਂ ਕਹੀਏ ਤਾਂ ਚਾਰ ਪੰਜ ਸਾਲ ਤੋਂ ਹੀ ਹਮਲਾ ਹੋ ਰਿਹਾ।
ਹੂੰ ਹੂੰ
ਪਹਿਲਾਂ ਇਹ ਕਰੋਨਾ ਦੇ ਕਾਰਨ ਕਰਕੇ ਡਿਲੇ ਕਰਿਆ ਗਿਆ, ਫਿਰ ਉਦੋਂ ਵੀ ਇੱਕ ਐਜੀਟੇਸ਼ਨ ਅਸੀਂ ਨੇ ਲੜਿਆ, ਤੀਸਰਾ ਐਜੀਟੇਸ਼ਨ ਹੈ ਇਹ ਸੈਨੇਟ ਨੂੰ ਲੈ ਕੇ।
ਹੂੰ ਹੂੰ
ਤੇ ਫਿਰ ਇਹ ਲਾਸਟ ਜਦੋਂ ਉਹਨਾਂ ਦਾ ਹੋਣੀ ਸੀਗੀ ਇਲੈਕਸ਼ਨਸ, ਉਦੋਂ ਇਹ ਚੀਜ਼ ਹੋਈ। ਹੁਣ ਇਹਨਾਂ ਨੇ ਫਿਰ ਇੱਕ ਨੋਟੀਫਿਕੇਸ਼ਨ ਹੀ ਜਾਰੀ ਕਰਤਾ ਵੀ ਨਵੇਂ ਤਰੀਕੇ ਨਾਲ ਅਸੀਂ ਸੈਨੇਟ ਨੂੰ ਚੁਣਾਂਗੇ ਤੇ ਸਿੰਡੀਕੇਟ ਨੂੰ ਚੁਣਾਂਗੇ। ਤਾਂ ਇਹ ਜਿਹੜੀ ਚੀਜ਼ ਸੀਗੀ, ਜਿਵੇਂ ਹੁਣ ਤੁਸੀਂ ਸਾਡਾ ਉਰੇ ਦਾ ਜਿਹੜਾ ਸਿਸਟਮ ਦੇਖਦੇ ਹੋ, ਇਹਦੀ ਖੂਬਸੂਰਤੀ ਹੈ ਜਿਹੜੀ ਯੂਨੀਵਰਸਿਟੀ ਦੀ, ਇਸੇ ਕਰਕੇ ਆ ਕਿਉਂਕਿ ਸਾਡੀ ਸੈਨੇਟ ਔਰ ਸਿੰਡੀਕੇਟ ਜਿਹੜੀ ਉਹ ਬੜੇ ਵਧੀਆ ਤਰੀਕੇ ਨਾਲ ਇਹਦੇ 'ਚ ਸਿੱਧਾ ਇਨਵੋਲਵਮੈਂਟ ਨਾ ਕਿਸੇ ਗਵਰਨਮੈਂਟ ਦੀ ਆ, ਇਹਨੂੰ ਸੈਨੇਟ ਹੀ ਚਲਾਉਂਦੀ ਆ।
ਹਾਂਜੀ, ਹਾਂਜੀ, ਹੂੰ ਹੂੰ
ਜਿਹੜੇ ਫੈਸਲੇ ਨੇ ਉਹ ਸੈਨੇਟ ਤੇ ਸਿੰਡੀਕੇਟ ਨੇ ਹੀ ਲੈਣੇ ਨੇ। ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਸੈਂਟਰ ਦੇ ਦਿਮਾਗ ਸੀਗਾ ਵੀ ਇਹ ਇਹ ਭੰਗ ਕਰਕੇ ਜਿਹੜਾ ਸਿਸਟਮ ਆ ਅਸੀਂ ਇਹ ਆਪਦੇ ਹੱਥਾਂ ਦੇ ਵਿੱਚ ਲਈਏ ਤੇ ਅਸੀਂ ਫਿਰ ਆਪਦੇ ਤਰੀਕੇ ਨਾਲ ਇੱਥੇ ਜਿਹੜਾ ਟੀਚਰਸ ਅਪੁਆਇੰਟ ਕਰੀਏ ਜਾਂ ਆਪਦੀ ਮਨਮਰਜ਼ੀ ਕਰੀਏ, ਯਾਨੀ ਕਿ ਕਹਿਣ ਦਾ ਮਤਲਬ।
ਹੂੰ ਹੂੰ
ਤਾਂ ਉਹਦੇ ਵਿਦਰੋਹ ਦੇ ਅਗੇਂਸਟ ਜਿਹੜੇ ਸਾਡੇ ਨੌਜਵਾਨ ਸਾਥੀ ਨੇ, ਇਹਨਾਂ ਨੇ ਇੱਕ ਬੜਾ ਸੋਹਣਾ ਐਜੀਟੇਸ਼ਨ ਕਰਿਆ। ਤੇ Panjab University ਦੀ ਇੱਕ ਹੋਰ ਵੀ ਖੂਬਸੂਰਤੀ ਆ ਵੀ ਜਦੋਂ ਤੁਸੀਂ ਇਲੈਕਸ਼ਨਸ ਹੁੰਦੀਆਂ ਨੇ ਉਦੋਂ ਅਸੀਂ ਇੱਕ ਦੂਸਰੇ ਦੇ ਸਾਹਮਣੇ ਲੜਦੇ ਹਾਂ, ਬਟ ਜਦੋਂ ਇੱਕ ਕੋਈ ਸਾਂਝੀ ਕੋਈ ਦਿੱਕਤ ਆ ਜੇ ਜਾਂ ਪ੍ਰੋਬਲਮ ਆ ਜੇ ਤਾਂ ਉਦੋਂ ਫਿਰ ਵਿਦਿਆਰਥੀ ਜਥੇਬੰਦੀਆਂ ਆਪਸ ਦੇ ਮਨਮੁਟਾਵ ਭੁੱਲ ਕੇ ਇਕੱਠੀਆਂ ਹੋ ਕੇ ਲੜਦੀਆਂ ਨੇ।
ਹੂੰ
ਸੋ ਇਹੀ ਖੂਬਸੂਰਤੀ ਤੁਸੀਂ ਆ ਐਜੀਟੇਸ਼ਨ ਚੋਂ ਦੇਖੀ ਹੋਣੀ ਆ। ਸੋ ਜਿਹੜੀਆਂ ਸਾਰਿਆਂ ਦੀ ਇਕੱਠੀ ਤਾਕਤ ਜਿਹੜੀ ਲੜੀ, ਫਿਰ ਬਾਕੀ ਸਾਡੇ ਵਰਗੇ ਵੀ ਜਿਹੜੇ ਪੁਰਾਣੇ ਸੀਗੇ ਸਾਰੇ ਉਹ ਵੀ ਪਹੁੰਚੇ ਤੇ ਸਾਰਿਆਂ ਨੇ ਇਹ ਇਸ ਦਾ ਸਮਰਥਨ ਕਰਿਆ ਆ। ਜਿਵੇਂ ਹੁਣ ਸਾਡਾ ਨੌਜਵਾਨ ਸਾਥੀ ਆ, ਜਨਰਲ ਸੈਕਟਰੀ ਇਲੈਕਟਡ ਆ ਇਸ ਟਾਈਮ ਇਹ ਕਾਉਂਸਲ ਦਾ, ਤਾਂ ਇਹ ਤੁਸੀਂ ਨੇ ਸੁਣਿਆ ਹੋਣਾ ਇੱਕ ਐਫੀਡੇਵਿਟ ਨਾਲ ਕਰਤਾ ਸੀਗਾ ਐਡਮਿਸ਼ਨ ਫਾਰਮ ਦੇ ਵੀ ਤੁਸੀਂ ਕੋਈ ਵੀ ਐਜੀਟੇਸ਼ਨ ਨਹੀਂ ਕਰ ਸਕਦੇ, ਤੁਸੀਂ ਕਿਸੇ ਧਰਨੇ ਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦੇ। ਸਿੱਧੀ ਸਿੱਧੀ ਤੁਹਾਡੀ ਆਜ਼ਾਦੀ ਦੇ ਉੱਤੇ, ਫਰੀਡਮ ਆਫ ਸਪੀਚ ਦੇ ਉੱਤੇ ਜਿਹੜਾ ਇੱਕ ਹਮਲਾ ਸੀਗਾ। ਤਾਂ ਉਹਦੇ ਲਈ ਲਗਾਤਾਰ ਐਜੀਟੇਸ਼ਨ ਕਰਕੇ ਛੇ ਦਿਨ ਹੰਗਰ ਸਟ੍ਰਾਈਕ ਤੇ, ਸੱਤ ਦਿਨ ਇੰਡੈਫੀਨਿਟ ਹੰਗਰ ਸਟ੍ਰਾਈਕ ਤੇ ਬੈਠ ਕੇ ਕਿਡਨੀ ਦੇ ਵਿੱਚ ਵੀ ਪ੍ਰੋਬਲਮ ਆ ਗਈ, ਤਾਂ ਇਹ ਧਰਨਾ ਜਿਹੜਾ ਜਿੱਤਿਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸੈਨੇਟ ਵਾਲਾ ਮੁੱਦਾ ਕਰਤਾ। ਸੋ ਬਾਰ-ਬਾਰ ਜਿਹੜਾ ਇਹ ਵਾਰ ਸੀਗਾ ਇਹ ਕੀਤਾ ਜਾ ਰਿਹਾ ਸੀ। ਤਾਂ ਹੁਣ ਜਿਹੜੀ ਫਿਰ ਕਈ ਨੋਟੀਫਿਕੇਸ਼ਨ ਵੀ ਆਏ ਤੁਹਾਡੇ ਸਾਹਮਣੇ ਆ, ਸਾਰੀ ਤੁਹਾਡੇ ਨੋਟਿਸ 'ਚ, ਤਾਂ ਉਹ ਸਾਰੀਆਂ ਚੀਜ਼ਾਂ ਦੇ ਜਿਹੜਾ ਫਿਰ ਕੱਲ ਇਹਨਾਂ ਨੇ ਉਹ ਕਰਤਾ ਵੀ ਅਸੀਂ ਇਹਨੂੰ ਵੀ ਰੱਦ ਕਰਦੇ ਹਾਂ, ਵੀ ਉਸੇ ਤਰੀਕੇ ਨਾਲ ਅਸੀਂ ਜਿਹੜਾ ਸੈਨੇਟ ਨੂੰ ਬਹਾਲ ਕਰਦੇ ਹਾਂ। ਪਰ ਉਹ ਕਦੋਂ ਤੱਕ ਹੋਊਗਾ, ਕਿਉਂਕਿ ਉਹਦੇ 'ਚ ਪਹਿਲਾਂ ਹੀ ਆਲਰੇਡੀ ਬਹੁਤ ਡਿਲੇ ਹੋ ਚੁੱਕੀ ਆ। ਜੇ ਦੋ ਸੌ ਚਾਲੀ ਦਿਨ ਦਾ ਪ੍ਰੋਸੈਸ ਹੁੰਦਾ ਜੇ ਤੁਸੀਂ ਸੈਨੇਟ ਕਰਾਉਣੇ ਹੋ, ਤਾਂ ਉਹਦੇ 'ਚ ਬੜਾ ਲੰਬਾ ਵਕਫਾ ਹੋ ਜਾਂਦਾ। ਚਾਰ ਸਾਲ ਦੀ ਸੈਨੇਟ ਦੋ ਸਾਲ ਦੀ ਰਹਿ ਜੂਗੀ, ਤਾਂ ਉਹ ਡਿਸੀਜਨ ਜਿਹੜੇ ਨੇ ਉਸ ਤੋਂ ਬਿਨਾਂ, ਜਾਣੀ ਕਿ ਜਿਵੇਂ ਹੁਣ ਤੋਂ ਉਹਨਾਂ ਟਾਈਮ ਤਾਂ ਫਿਰ ਡਿਸੀਜਨ ਇਹੀ ਲੈਣਗੇ ਕੋਈ ਵੀ। ਤਾਂ ਇਹ ਚੀਜ਼ ਦੇ ਉੱਤੇ ਸਟੂਡੈਂਟਸ ਇਹ ਕਹਿ ਰਹੇ ਨੇ ਵੀ ਸਾਡਾ ਜਿਹੜਾ ਉਹਦਾ ਸ਼ਡਿਊਲ ਆ ਉਹਨੂੰ ਜਲਦੀ ਸਾਰਿਆਂ ਦੇ ਸਨਮੁਖ ਕੀਤਾ ਜਾਵੇ ਵੀ ਉਹ ਤੁਸੀਂ ਕਦੋਂ ਕਰਵਾਉਣ ਦੇ ਵਿੱਚ ਉਹ ਆ। ਤਾਂ ਇਹ ਅਥਾਰਟੀ ਨਾਲ ਲੜਾਈ ਆ ਸਾਰੀ ਜਿਹੜੀ, ਤੇ ਕੱਲ੍ਹ ਨੂੰ ਇੱਥੇ ਜਿਹੜਾ ਵੱਖੋ-ਵੱਖ ਜਥੇਬੰਦੀਆਂ ਨੇ ਇਕੱਠਾ ਹੋਣਾ। ਸੋ ਇਹ ਇਹ ਆ ਹੁਣ ਤੱਕ ਦਾ ਜਿਹੜਾ ਸਾਰੀ ਚੀਜ਼ ਆ।
ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਕਾਨੂੰਨ ਆਉਂਦੇ ਨੇ, ਚਲੋ ਰੱਦ ਹੋ ਜਾਂਦੇ ਨੇ, ਫਿਰ ਬੀ ਬੀ ਐਮ ਬੀ, ਹੁਣ PU, ਇਹ ਸੈਂਟਰ punjab ਨਾਲ ਹੀ ਕਿਉਂ ਮਤਰੇਈ ਮਾਂ ਵਾਲਾ ਵਿਵਹਾਰ ਕਰ ਰਿਹਾ?
ਹਾਂ,
punjab ਦੇ ਉੱਤੇ ਵਾਰ ਤੇ ਵਾਰ ਪਲਟ ਵਾਰ ਹੋ ਰਹੇ ਨੇ, ਕੀ ਚੱਕਰ ਕੀ ਹੈ?
ਹਾਂ ਦੇਖੋ, ਜਿਵੇਂ ਤਿੰਨ ਕਾਨੂੰਨ ਹੋ ਗਏ ਜਾਂ ਬੀਬੀਐਮ ਦੀ ਗੱਲ ਹੋ ਗਈ, ਜਾਂ ਪਿੱਛੇ ਜੇ ਤੁਸੀਂ ਨੇ ਦੇਖਿਆ ਹੋਣਾ ਜ਼ਮੀਨ ਅਕਵਾਇਰ ਕਰਨ ਦਾ ਮੁੱਦਾ ਸੀਗਾ।
ਹਾਂਜੀ
ਬਟ ਇਹ ਪਹਿਲਾਂ ਦੇਖੋ ਹਿਮਾਚਲ, ਹਰਿਆਣਾ, punjab ਸਾਨੂੰ ਤੋੜਿਆ ਗਿਆ, ਅਸੀਂ ਕਿੰਨਾ ਵਧੀਆ ਸਟੇਟ ਸੀਗੀ। ਹੌਲੀ ਹੌਲੀ ਯਾਨੀ ਕਿ ਇਹ ਚੀਜ਼ਾਂ ਦੇ ਉੱਤੇ ਨਾ ਕਾਫੀ ਕੁਛ, ਚਲੋ ਉਹ ਚੀਜ਼ਾਂ ਸਾਰੀਆਂ ਨਿਕਲ ਗਈਆਂ। ਬਟ ਜਿਹੜਾ ਹੁਣ ਵਾਲਾ ਮਾਹੌਲ ਆ ਵੀ ਯਾਨੀ ਕਿ ਅੱਜ ਦੇ ਟਾਈਮ ਦੇ ਵਿੱਚ ਇਹ ਜਾਂ ਤਾਂ ਇਹਨਾਂ ਦੀ ਜਿਹੜੀ punjab ਦੀ ਲੀਡਰਸ਼ਿਪ ਆ ਉਹ ਸਹੀ ਤਰੀਕੇ ਨਾਲ ਉਹਨਾਂ ਨੂੰ ਗਾਈਡ ਨਹੀਂ ਕਰ ਰਹੀ ਵੀ ਆਹ ਚੀਜ਼ਾਂ ਗਲਤ ਨੇ। ਤੇ ਮੈਨੂੰ ਲੱਗਦਾ ਵੀ ਜਿੰਨਾ ਟਾਈਮ ਤੁਸੀਂ ਵਧੀਆ ਤਰੀਕੇ ਨਾਲ ਆਪਦੇ ਸੂਬੇ ਦੀ ਬਿਹਤਰੀ ਵਾਸਤੇ ਜਾਂ ਆਪਦੀ, ਹੁਣ ਦੇਖੋ Panjab University ਆਲੇ ਦੁਆਲੇ ਕਿੰਨੀਆਂ ਸਟੇਟਾਂ ਨੂੰ ਯਾਨੀ ਕਿ ਇੱਥੋਂ ਸਟੂਡੈਂਟਸ ਉਹ ਹਰ ਸਾਲ ਪੜ੍ਹਾਉਂਦੀ ਆ, ਕਿੰਨੀ ਵੈਲ ਇਹਦੇ ਸਿਸਟਮ ਨੂੰ ਜਦੋਂ ਇਹ ਖੂਬਸੂਰਤੀ ਨਾਲ ਚੱਲ ਰਿਹਾ ਤਾਂ ਇਹਨੂੰ ਛੇੜਛਾੜ ਕਰਨ ਦੀ ਕੀ ਜ਼ਰੂਰਤ ਆ? ਤਾਂ ਉਹਦੇ ਪਿੱਛੇ ਮਨਸ਼ਾ ਇਹਨਾਂ ਦੀ ਇੱਕੋ ਸੀ ਵੀ ਅਸੀਂ ਇਹਨੂੰ ਆਪਦੇ ਅੰਡਰ ਕੰਟਰੋਲ ਲੈ ਲਈਏ, ਫਿਰ ਇਹ ਜਿਹੜੀਆਂ ਦੋਨੇ ਤਿੰਨੇ ਸਟੇਟਾਂ ਨੇ ਉਹਦੇ ਉੱਤੇ ਫਿਰ ਅਸੀਂ ਆਪਦੇ ਤਰੀਕੇ ਨਾਲ, ਯਾਨੀ ਕਿ ਕਿਉਂਕਿ ਸਟੂਡੈਂਟ ਤਾਂ ਇੱਥੋਂ ਹੀ ਪੜ੍ਹ ਕੇ ਜਾਣਾ, ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਯਾਨੀ ਕਿ ਬੱਚਿਆਂ ਨੂੰ ਯਾਨੀ ਕਿ ਜਾਂ ਪ੍ਰੋਫੈਸਰ ਨੂੰ ਅਸੀਂ ਆਪਦੇ ਤਰੀਕੇ ਨਾਲ ਭਰਤੀ ਕਰੀਏ ਤੇ ਆਪਦੇ ਤਰੀਕੇ ਨਾਲ ਹੀ ਉਰੇ ਦਾ ਸਿਸਟਮ ਚਲਾਈਏ। ਤਾਂ ਇਹ ਬਾਰ-ਬਾਰ ਜਿਹੜੀ ਇਹ ਚੀਜ਼ ਹੋ ਰਹੀ ਆ, ਇਹ ਇੱਕ ਤਰ੍ਹਾਂ ਦਾ ਤੁਸੀਂ ਇਹ ਕਹਿ ਦਿਓ ਵੀ ਤੁਹਾਨੂੰ ਹਲੂਣਾ ਦੇ ਕੇ ਦੇਖਦੇ ਨੇ ਵੀ ਤੁਸੀਂ ਜਾਗਦੇ ਹੋ, ਵੀ ਤੁਸੀਂ ਜਾਗਦੇ ਹੋ।
ਤਾਂ
ਤਾਂ ਸਟੂਡੈਂਟਸ ਨੇ ਜਿਹੜੇ, ਕਿਉਂਕਿ ਪਹਿਲੇ ਇੱਕ ਬਹੁਤ ਵੱਡੀ ਸੱਟ ਸਾਡੇ ਸਟੂਡੈਂਟਸ ਤੇ ਆ ਵੀ ਵਿਦਿਆਰਥੀ ਜਥੇਬੰਦੀ ਦੀਆਂ ਚੋਣਾਂ ਨੇ ਜਿਹੜੀਆਂ ਸਾਡੇ punjab, ਹਰਿਆਣਾ ਦੇ ਵਿੱਚ ਬੰਦ ਨੇ। ਉਹ ਮੈਨੂੰ ਲੱਗਦਾ ਹਿਮਾਚਲ ਦੇ ਵਿੱਚ ਸ਼ਿਮਲਾ ਯੂਨੀਵਰਸਿਟੀ ਦੇ ਵਿੱਚ ਹੈਗੀ ਆ, ਚੱਲਦੀ ਆ, ਤੇ ਅਭੀ ਬੰਦ ਹੈ ਪੱਕਾ। ਹਾਂ, ਕਿਉਂਕਿ ਇਹ ਦੋਨੇ ਤਿੰਨੇ ਸਟੇਟਸ ਨੇ ਜਿਹੜੀਆਂ, ਕਿਉਂਕਿ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀ। ਦੇਖੋ, ਜਦੋਂ ਤੁਸੀਂ ਸਟੂਡੈਂਟਸ, ਹੁਣ ਮੇਰੇ ਵਰਗਾ ਨੌਜਵਾਨ ਆ, ਮੇਰੀ ਫੈਮਿਲੀ ਬੈਕਗ੍ਰਾਉਂਡ ਕੋਈ ਪੋਲਿਟਿਕਸ ਨਾਲ ਸੰਬੰਧਿਤ ਨਹੀਂ ਹੈਗੀ, ਮੈਨੂੰ ਉਰੇ ਆਉਣ ਦਾ ਮੌਕਾ ਮਿਲਿਆ, ਮੈਂ ਉਰੇ ਚੋਣਾਂ ਲੜੀਆਂ, ਮੈਨੂੰ ਅੱਗੇ ਜਾਣ ਦਾ ਮੌਕਾ ਮਿਲ ਗਿਆ। ਹੁਣ ਕਿੰਨੀ ਕੈਪੇਬਲ ਸਟੂਡੈਂਟਸ ਹੋਣਗੇ ਜਿਹੜੇ ਰਾਜਨੀਤੀ ਦੇ ਵਿੱਚ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੂੰ ਰਸਤਾ ਨਹੀਂ ਮਿਲਿਆ, ਚਾਹੇ ਉਹ ਹਰਿਆਣੇ ਦੇ ਨੇ, ਚਾਹੇ ਉਹ ਹਿਮਾਚਲ ਦੇ ਨੇ, ਚਾਹੇ ਉਹ punjab ਦੇ ਨੇ। ਤਾਂ ਇਹ ਜਿਹੜੀਆਂ ਚੋਣਾਂ ਨੇ, ਵਿਦਿਆਰਥੀ ਚੋਣਾਂ, ਇਹਨੂੰ ਸਹੀ ਤਰੀਕੇ ਨਾਲ ਲਾਗੂ ਕਰਕੇ ਤਾਂ ਹੀ ਜਦੋਂ ਚੁਣੇ ਹੋਏ ਨੁਮਾਇੰਦੇ ਨੇ ਉਹ ਆਪਦੀ ਗੱਲ ਸਰਕਾਰਾਂ ਦੇ ਸਾਹਮਣੇ ਰੱਖ ਸਕਣਗੇ, ਤਾਂ ਹੀ ਨੌਜਵਾਨੀ ਦੇ ਜਿਹੜੇ ਮਸਲੇ ਨੇ ਉਹ ਹੱਲ ਹੋ ਸਕਣਗੇ। ਉਹਨਾਂ ਨੂੰ ਤਾਂ ਆਪਾਂ ਹੁਣ ਅੱਜ ਆਪਣੇ punjab ਦੇ ਵਿੱਚ ਜੇ ਕੋਈ ਪ੍ਰਧਾਨ ਬਣਦਾ, ਉਹ ਕਿਵੇਂ ਬਣਦਾ? ਵੀ ਆਹ ਮੇਰਾ ਗਰੁੱਪ ਆ ਜੀ, ਆਹ ਮੇਰਾ ਗਰੁੱਪ ਆ। ਹਾਲਾਂਕਿ ਉਹਨਾਂ ਦੀ ਕੋਈ ਐਡਮਿਸ਼ਨ ਨਹੀਂ ਹੁੰਦੀ ਕੋਈ ਉਹਨਾਂ ਉਰੇ। ਤਾਂ ਜੇ ਕੋਈ ਬੰਦਾ ਇਲੈਕਸ਼ਨ ਲੜਦਾ ਤਾਂ ਉਹਦੀ ਅਟੈਂਡੈਂਸ ਅੱਸੀ ਪਰਸੈਂਟ ਹੋਣੀ ਚਾਹੀਦੀ ਆ, ਉਹਦੀ ਸਟੱਡੀ 'ਚ ਕੋਈ ਗੈਪ ਨਹੀਂ ਹੋਣਾ ਚਾਹੀਦਾ, ਉਹਦੇ ਤੇ ਸੱਤ ਇਕਵੰਜਾ ਦਾ ਵੀ ਪਰਚਾ ਨਹੀਂ ਹੋਣਾ ਚਾਹੀਦਾ, ਤੇ ਹਰ ਇੱਕ ਪੱਖ ਤੋਂ ਜਾਣੀ ਕਿ ਫੇਰ ਉਹ ਐਲੀਜੀਬਲ ਕ੍ਰਾਈਟੇਰੀਆ, ਫੇਰ ਉਹ ਕਿਤੇ ਜਾ ਕੇ ਨੋਮੀਨੇਸ਼ਨ ਫਾਈਲ ਕਰ ਸਕਦਾ। ਤੇ ਉੱਥੇ ਤਾਂ ਹੁਣ ਜਿਹਦਾ ਵੀ ਜੀ ਕਰਦਾ, ਚਾਹੇ ਐਡਮਿਸ਼ਨ ਹੋਵੇ ਨਾ ਹੋਵੇ। ਹੁਣ ਮੈਨੂੰ ਐ ਦੱਸੋ ਵੀ ਉੱਥੇ ਲੜਾਈ ਵੱਧ ਹੋਊਗੀ ਜਾਂ ਇਹ ਇਲੈਕਟੋਰਲ ਸਿਸਟਮ 'ਚ ਲੜਾਈ ਹੋਊਗੀ? ਤੇ ਸਾਰੀਆਂ ਚੋਣਾਂ ਜੇ ਹੋ ਸਕਦੀਆਂ ਨਾ, ਫਿਰ ਵਿਦਿਆਰਥੀ ਚੋਣਾਂ ਕਿਉਂ ਨਹੀਂ ਹੁੰਦੀਆਂ? ਉਹਨਾਂ ਨੂੰ ਬੰਦ ਕਰਕੇ ਹੁਣ ਇਹ ਸੈਨੇਟ ਨੂੰ ਵੀ ਬੰਦ ਕਰਿਆ ਜਾ ਰਿਹਾ ਸੀ। ਸੋ ਕਿਸੇ ਨਾ ਕਿਸੇ ਤਰੀਕੇ ਨਾਲ ਸਟੂਡੈਂਟ ਐਕਟਿਵਿਜ਼ਮ ਨੂੰ ਜਿਹੜਾ ਦੱਬਣ ਦੀ, ਸਟੂਡੈਂਟਸ ਦੀ ਜਿਹੜੀ, ਨੌਜਵਾਨਾਂ ਦੀ ਜਿਹੜੀ ਆਵਾਜ਼ ਆ ਯਾਨੀ ਕਿ ਉਹਨੂੰ ਦੱਬਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਸੀ, ਤਾਂ ਇਹਦੇ ਖਿਲਾਫ ਸਾਡੇ, ਕਿਉਂਕਿ ਅਸੀਂ ਤਾਂ ਦੇਖੋ ਪਿੱਛੇ ਖੜੇ ਆ, ਮੇਨ ਤਾਂ ਇੱਥੇ ਦੇ ਸਟੂਡੈਂਟਸ ਨੇ ਇਹ ਕੰਮ ਕਰਿਆ ਜਿਹੜਾ ਜ਼ਬਰਦਸਤ ਤਰੀਕੇ ਨਾਲ ਕਰਿਆ। ਸੋ ਮੈਂ ਵਧਾਈ ਦਾ ਪਾਤਰ ਮੰਨਦਾ ਸਾਡੇ ਸਾਰੇ ਨੌਜਵਾਨ ਸਟੂਡੈਂਟਸ ਦੀਆਂ ਜਥੇਬੰਦੀਆਂ ਨੂੰ।
Punjab ਦੇ ਜੋ B J P leader ਨੇ, ਆਪਾਂ ਸਿੱਧੇ ਤੌਰ ਤੇ ਕਹਿ ਦਈਏ ਰਵਨੀਤ ਸਿੰਘ ਬਿੱਟੂ ਜੀ, ਉਹ ਕਹਿ ਰਹੇ ਨੇ ਜੋ punjab ਦੇ ਹੱਕ ਦੀ ਗੱਲ ਹੋਏਗੀ ਉਹੀ ਲੈ ਕੇ ਆਵਾਂਗੇ, ਉਹੀ ਚੀਜ਼ ਹੋਏਗੀ। ਕੀ ਇਹ ਸੈਨੇਟ ਭੰਗ ਕਰਨਾ punjab ਦੇ ਹੱਕ ਦੇ ਵਿੱਚ?
ਨਹੀਂ, ਦੇਖੋ, ਯੂਨੀਵਰਸਿਟੀ ਨਾਲ ਐਫੀਲੀਏਟਡ ਦੋ ਸੌ ਕਾਲਜ ਨੇ punjab 'ਚ, ਤੇ ਨੈਚੁਰਲੀ ਗੱਲ ਆ ਵੀ ਜਿਹੜੇ ਇਲੈਕਟਡ ਬੰਦੇ ਹੁੰਦੇ ਨੇ ਉਹ ਵੀ ਜ਼ਿਆਦਾਤਰ ਰੇਸ਼ੋ ਆਪਣੀ punjab ਦੀ ਹੁੰਦੀ ਆ।
ਹਾਂਜੀ ਹਾਂਜੀ
ਛੱਤੀ ਬੰਦੇ ਨੇ ਜਿਹੜੇ ਨੋਮੀਨੇਟ ਕਰੇ ਜਾਂਦੇ ਨੇ, ਵਿੱਚ ਦੋ ਐਮ ਐਲ ਏਜ਼ ਹੁੰਦੇ ਨੇ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ। ਮੈਨੂੰ ਲੱਗਦਾ ਵੀ ਜਿਹੜਾ ਇਹ ਸਿੱਧਾ ਸਿੱਧਾ ਜ਼ਿਆਦਾ ਪ੍ਰੋਬਲਮ ਤਾਂ ਇਹ ਯਾਨੀ ਕਿ punjab ਨਾਲ ਸੰਬੰਧਿਤ ਸੀਗੀ ਜਿਹੜੀ ਇਲੈਕਟੋਰਲ ਸਿਸਟਮ ਦੇ ਵਿੱਚ ਸੀਗੀ, ਬਟ ਇਹਦੇ 'ਚ ਹੈ ਸਾਰੀਆਂ ਯਾਨੀ ਕਿ ਮੇਨ ਜਿਹੜਾ ਮਕਸਦ ਜਿਹੜਾ ਉਹਨਾਂ ਦਾ ਸੀਗਾ ਉਹ ਇਹ ਸਿਸਟਮ ਨੂੰ ਆਪਦੇ ਅੰਡਰ ਕੰਟਰੋਲ ਕਰਨ ਦਾ ਸੀ।
ਹਾਂਜੀ ਹਾਂਜੀ ਇਹ punjab ਦੀ ਜ਼ਮੀਨ ਹੈ, punjab ਦੇ ਪਿੰਡਾਂ ਤੇ ਵਸੀ ਹੋਈ ਯੂਨੀਵਰਸਿਟੀ ਹੈ, ਇੰਨੀ ਛੇਤੀ ਜਾਣ ਦੇ ਦਿਆਂਗੇ?
ਨਹੀਂ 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 ਬਿਲਕੁਲ ਨਹੀਂ। ਇਹ ਆਪਾਂ ਆਪਣੇ ਗੁਰੂ ਮਹਾਰਾਜ ਦੀ ਧਰਤੀ ਆ ਇਹ, ਠੀਕ ਹੈ ਨਾ।
ਹੂੰ ਹੂੰ
ਦੇਖੋ, ਇੱਥੇ ਤਾਂ ਸਾਨੂੰ ਤਾਂ ਜਿਹੜੇ ਅਸੀਂ ਇੱਥੇ ਪੜ੍ਹਦੇ ਆ ਨਾ, ਇੱਕ ਇੱਕ ਦਰਖਤ ਨਾਲ ਪਿਆਰ ਆ ਸਾਨੂੰ, ਇੱਕ ਇੱਕ।
ਹਾਂ, ਉਹੀ ਜ਼ਮੀਨ ਹੈ, ਕਿਤੇ ਸਾਡੇ ਬਾਬਿਆਂ ਨੇ ਇੱਥੇ ਹਲ ਵਾਹਿਆ ਹੋਊਗਾ, ਅੱਜ ਇੱਥੇ ਯੂਨੀਵਰਸਿਟੀ ਬਣ ਗਈ।
ਦੇਖੋ ਕਿੰਨੀ,
ਦੋ ਹਜ਼ਾਰ ਵੀਹ ਦੇ ਵਿੱਚ ਵੀ ਇਹੀ ਲੜਾਈ ਸੀ, ਜ਼ਮੀਨਾਂ ਦੀ ਲੜਾਈ ਸੀ, ਉਹੀ ਪਲਟਵਾਰ ਫਿਰ ਕੀਤਾ ਗਿਆ। ਉਹ ਅੱਗਿਓਂ ਨਹੀਂ ਫੜਿਆ ਜਾਂ ਸੈਂਟਰ ਨੇ ਤੁਹਾਨੂੰ ਗਿੱਚੀ ਤੋਂ ਫੜ ਰਹੇ ਆ।
ਹਾਂ ਦੇਖੋ, ਕੋਈ ਵੀ ਜਦੋਂ ਦੇਖੋ, ਮੈਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰਾਂ ਦੀਆਂ ਮਨਸ਼ਾ ਕੀ ਹੁੰਦੀ ਆ।
ਹਾਂਜੀ।
ਇਹ ਯੂਨੀਵਰਸਿਟੀ ਨੇ ਕਿੰਨੇ ਹੀ ਵਿਦਿਆਰਥੀਆਂ ਨੂੰ ਇੱਥੋਂ ਵੈਲ ਐਜੂਕੇਟ ਕਰਕੇ ਭੇਜਿਆ ਹੋਣਾ।
ਹੂੰ ਹੂੰ
ਅਲੱਗ-ਅਲੱਗ, ਕੋਈ ਸਾਡਾ ਭਰਾ ਬਾਹਰ ਬੈਠਾ, ਕੋਈ ਸਾਡੀ ਭੈਣ ਇੱਥੇ ਕਿਸੇ ਪ੍ਰੋਫੈਸ਼ਨ ਦੇ ਵਿੱਚ ਜੌਬ ਕਰ ਰਹੀ ਹੋਣੀ ਹੈ, ਕਿੰਨੇ ਹੀ ਮੇਰੇ ਵਰਗੇ ਨੌਜਵਾਨ ਜਿਹੜੇ ਪੋਲੀਟੀਕਲ ਲਾਈਨ 'ਚ ਚਲੇ ਗਏ। ਤਾਂ ਇੱਕ ਚੰਗੇ ਸਿਸਟਮ ਨੂੰ ਚੱਲਦੇ ਨੂੰ ਇਹਨਾਂ ਤੋਂ ਤਾਂ ਇਹ ਪੁੱਛਣਾ ਚਾਹੀਦਾ ਵੀ ਤੁਹਾਨੂੰ ਅਸੀਂ ਕਿਸ ਤਰੀਕੇ ਨਾਲ ਮਦਦ ਕਰ ਸਕਦੇ ਹਾਂ ਫਾਈਨੈਂਸ਼ੀਅਲੀ ਤੌਰ ਤੇ, ਵੀ ਤੁਸੀਂ ਹੋਰ ਇੱਥੇ ਰਿਸਰਚ ਵਧਾਓ ਆਪਦੀ, ਹੋਰ ਵਧੀਆ ਤਰੀਕੇ ਨਾਲ ਕੋਰਸਸ ਇੰਟਰੋਡਿਊਸ ਕਰੋ।
ਹਾਂਜੀ। ਹੂੰ ਹੂੰ
ਜਿਹੜੇ ਸੈਲਫ ਫਾਈਨਾਂਸ ਡਿਪਾਰਟਮੈਂਟ ਦਿਨ ਪ੍ਰਤੀ ਦਿਨ ਵੱਧ ਰਹੇ ਨੇ, ਜਿਵੇਂ ਤਿੰਨ ਇਅਰ ਲਾਅ ਦੀ ਆਪਾਂ ਫੀਸ ਦੀ ਗੱਲ ਕਰੀਏ ਤੇ ਪੰਜ ਇਅਰ ਲਾਅ ਦੀ ਆਪਾਂ ਗੱਲ ਕਰੀਏ, U I M S ਦੀ ਗੱਲ ਕਰੀਏ, ਯੂ ਬੀ ਐਸ ਦੀ ਗੱਲ ਕਰੀਏ, ਤਾਂ ਸਾਰੇ ਡਿਪਾਰਟਮੈਂਟਸ, ਪੰਜ ਇਅਰ ਇਕਨੋਮਿਕਸ ਡਿਪਾਰਟਮੈਂਟ ਦੀ ਗੱਲ ਕਰੀਏ ਤੇ ਐਮ ਏ ਇਕਨੋਮਿਕਸ ਦੀ ਗੱਲ ਕਰੀਏ, ਸੋ ਬਹੁਤ ਸਾਰੇ ਡਿਪਾਰਟਮੈਂਟਸ ਇਹੋ ਜਿਹੇ ਨੇ ਜਿਨ੍ਹਾਂ ਦੇ ਫੀਸ ਸਟਰਕਚਰ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਆ।
ਹੂੰ
ਤੇ ਜਿਹੜੇ ਇਹ ਸਟਰਕਚਰ ਦੇ ਵਿੱਚ ਫਰਕ ਆ, ਤਾਂ ਜਦੋਂ ਸਟੂਡੈਂਟ ਐਕਟਿਵਿਜ਼ਮ ਤਕੜਾ ਰਹੂਗਾ ਤਾਂ ਉਹ ਇਹਨਾਂ ਤੇ ਵੀ ਗੱਲ ਕਰੂਗਾ। ਸੋ ਸਾਰਾ ਇਹ ਅੰਡਰ ਕੰਟਰੋਲ ਉਹ ਆਪਦੇ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਆਪਦੇ ਅਧੀਨ ਲੈਣਾ ਚਾਹੁੰਦੀ ਸੀ। ਤੇ ਮੈਨੂੰ ਲੱਗਦਾ ਵੀ ਇੱਥੇ ਬਜਾਏ ਇਹ ਚੀਜ਼ਾਂ ਦੇ ਇਹ ਕਰਨ ਦੀ ਜ਼ਰੂਰਤ ਆ ਵੀ ਇਸ ਯੂਨੀਵਰਸਿਟੀ ਨੂੰ ਹੋਰ ਕਿਸ ਚੀਜ਼ ਦੀ ਕਿਸ ਤਰੀਕੇ ਨਾਲ ਅਸੀਂ ਮਦਦ ਕਰੀਏ ਤਾਂ ਕਿ ਇਹ ਯੂਨੀਵਰਸਿਟੀ ਹੋਰ ਗਰੋ ਅਪ ਹੋ ਸਕੇ। ਇਹ ਇਕੱਲੇ ਜੇ ਆਪਾਂ ਕਹੀਏ ਨਾ ਵੀ ਇੱਥੇ ਦੀ ਗੱਲ, Panjab University ਬਾਹਰਲੇ ਜਿੰਨੇ ਵੀ ਸਾਡੇ ਕੰਟਰੀਜ਼ ਨੇ ਉਹਨਾਂ ਦੇ ਵਿੱਚ ਮੈਨੂੰ ਲੱਗਦਾ ਜਿਹੜੀਆਂ ਸਾਡੀਆਂ ਟੌਪ ਦੀਆਂ ਯੂਨੀਵਰਸਿਟੀਜ਼ ਨੇ ਉਹਦੇ 'ਚ Panjab University ਦਾ ਨਾਮ ਆਉਂਦਾ। ਯਾਨੀ ਇਹ ਇਹ ਇੱਕ ਅੱਜ ਦਾ ਇਤਿਹਾਸ ਨਹੀਂ, ਅਠਾਰਾਂ ਸੌ ਬਿਆਸੀ ਦਾ ਇਤਿਹਾਸ ਆ।
ਹਾਂ
ਫਿਰ ਉਸ ਤੋਂ ਬਾਅਦ ਯਾਨੀ ਕਿ ਜਦੋਂ ਪੰਜਾਬ ਹੋਂਦ ਚ ਆਉਂਦਾ, ਉਦੋਂ ਬਾਅਦ chandigarh ਸ਼ਹਿਰ ਬਣਦਾ, ਠੀਕ ਹੈ ਨਾ, ਫਿਰ ਇਹ ਕੈਂਪਸ ਉਰੇ ਜਿਹੜਾ ਬਣਦਾ, ਇਸ ਤੋਂ ਪਹਿਲਾਂ ਹੁਸ਼ਿਆਰਪੁਰ ਕੈਂਪਸ ਸੀਗਾ। ਸੋ ਇੱਕ ਬੜਾ ਮਾਣਮੱਤਾ ਇਤਿਹਾਸ ਆ। ਮੈਨੂੰ ਲੱਗਦਾ ਇਹਦੇ 'ਚ ਛੇੜਛਾੜ ਕਰਨ ਦੀ ਜ਼ਰੂਰਤ ਨਹੀਂ। ਇਹ ਤਾਂ ਤੁਸੀਂ ਇਸ ਤਰੀਕੇ ਦੇ ਇਹ ਕਰਨ ਨਾਲ ਤਾਂ ਤੁਸੀਂ ਨੌਜਵਾਨਾਂ 'ਚ, ਲੋਕਾਂ ਦੇ ਵਿੱਚ ਆਪਦੇ ਆਪ ਨੂੰ ਯਾਨੀ ਕਿ ਵਿਰੋਧ ਹੀ ਪਾਉਂਗੇ, ਇਹਦੇ 'ਚੋਂ ਤੁਹਾਨੂੰ ਕੱਢਣ ਨੂੰ ਪਾਉਣ ਨੂੰ ਕੁਝ ਨਹੀਂ ਮਿਲਣਾ।
ਤਾਂ ਬਾਈ ਜੀ ਤੁਸੀਂ ਪਹੁੰਚੇ ਹੋ, ਤਰਨਤਾਰਨ ਵੀ ਆਪਾਂ ਮਿਲੇ ਸੀ, ਤਰਨਤਾਰਨ ਹੋਰ ਵੀ ਲੀਡਰ ਬਹੁਤ ਫਿਰਦੇ ਸੀ, ਸਾਰੀਆਂ ਪਾਰਟੀਆਂ ਦੇ ਫਿਰਦੇ ਸੀ। ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਏ, ਕੋਈ ਹੋਰ ਦਿਖਾਈ ਨਹੀਂ ਦੇ ਰਿਹਾ, ਕੀ ਮੰਨਦੇ ਇਸ ਨੂੰ?
ਨਹੀਂ, ਮਲਵਿੰਦਰ ਕੰਗ ਸਾਡੇ ਸੀਨੀਅਰ ਨੇ, ਉਹ ਵੀ ਇੱਥੇ ਸੀਗੇ।
ਹੂੰ
ਤੇ ਖੈਰ ਆਪਾਂ ਕਿਸੇ ਬਾਰੇ ਨਹੀਂ ਆਪਾਂ ਕੋਈ ਵੀ ਚਰਚਾ ਕਰਨੀ।
ਹੂੰ ਕੱਲ ਆ ਜਾਣਗੇ, ਕੱਲ ਆਉਣਗੇ ਸਾਰੇ।
ਸਾਡਾ ਤਾਂ ਸਾਡਾ ਤਾਂ ਸਾਰਾ ਕੁਝ ਦੇਖੋ, ਕੋਸ਼ਿਸ਼ ਤਾਂ ਸਾਰਿਆਂ ਨੂੰ ਦੇਖੋ, ਹਰੇਕ ਦੀ ਆਪਦੀ ਆਪਦੀ ਇੱਛਾ ਵੀ ਕਿਨੇ ਆਉਣਾ। ਸਾਡੇ ਜੇ ਸਾਡੀ ਪਾਰਟੀ ਦੀ ਗੱਲ ਕਰੀਏ, ਤਾਂ ਸਾਡੇ ਅੱਜ ਵੀ ਮੈਂ ਪ੍ਰਤਾਪ ਸਿੰਘ ਬਾਜਵਾ ਜੀ ਆਏ ਸੀ, ਡਾਕਟਰ ਅਮਰ ਸਿੰਘ ਜੀ ਆਏ ਸੀਗੇ ਤੇ ਚਰਨਜੀਤ ਸਿੰਘ ਚੰਨੀ ਸਾਹਿਬ ਆਏ ਸੀ, ਪ੍ਰਗਟ ਸਿੰਘ ਆਏ ਸੀ।
ਹੂੰ। ਹਾਂਜੀ। ਹੂੰ ਹੂੰ
ਮੈਨੂੰ ਲੱਗਦਾ ਸਾਰੇ ਨੁਮਾਇੰਦੇ ਯਾਨੀ ਕਿ ਆਉਣਗੇ ਤੇ ਆਉਣਾ ਵੀ ਚਾਹੀਦਾ ਸਾਰਿਆਂ ਨੂੰ। ਤੇ ਰਾਣਾ ਗੁਰਜੀਤ ਜੀ ਵੀ ਆਏ ਸੀ।
ਹੂੰ
ਹੋਰ ਕੌਣ ਕੌਣ ਆਏ ਸੀ ਦੱਸ ਦਿਓ ਹਰਕਮਲ, ਕਈ ਵਾਰ ਕੋਈ ਨਾਮ ਨਾ ਰਹਿ ਜੇ ਆਪਾਂ ਨੂੰ ਕੋਈ ਇਹਦੇ ਚ ਵੀ ਸਾਰੀਆਂ ਪਾਰਟੀ ਜਿਵੇਂ ਸਾਡੇ ਮੇਨ ਤਾਂ ਦੇਖੋ ਸਾਨੂੰ ਜ਼ਿਆਦਾ ਐਂ ਲੱਗਦਾ ਹੁੰਦਾ ਸਾਡੇ ਸੀਨੀਅਰ ਦਿਆਲ ਪ੍ਰਤਾਪ ਸਿੰਘ ਰੰਧਾਵਾ, ਸਾਡੇ ਉਹ ਸੈਨੇਟਰ ਵੀ ਨੇ, ਸਾਡੇ ਗੁਰੂ ਵੀ ਨੇ, ਸਾਡੇ ਸਾਡੀ ਪਾਰਟੀ ਦੇ ਹੈੱਡ ਵੀ ਨੇ, ਜਿਨ੍ਹਾਂ ਨੇ ਸੋਪੂ ਦਾ ਸਾਰਾ ਸਾਨੂੰ ਸਿਖਾਇਆ ਤੁਰਨਾ।
ਚਲੋ ਸਰ ਸਾਰੇ ਆ ਗਏ। ਹਾਂਜੀ, ਹਾਂਜੀ।
ਤੇ ਜਿਵੇਂ ਮਲਵਿੰਦਰ ਕੰਗ ਨੇ, ਚਾਹੇ ਸਾਡੀਆਂ ਸਟੂਡੈਂਟਸ ਦੀਆਂ ਆਪਸ ਦੇ ਵਿੱਚ ਅਸੀਂ ਵਿਰੋਧੀ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਿਆ, ਬਟ ਫਿਰ ਵੀ ਅਸੀਂ ਬਹੁਤ ਹੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਹਮੇਸ਼ਾ ਹੀ। ਅੱਜ ਵੀ ਅਸੀਂ ਦੋਨੇ ਯਾਨੀ ਕਿ ਸਾਡੀਆਂ ਪਾਰਟੀਆਂ ਵੀ ਅਲੱਗ-ਅਲੱਗ ਨੇ, ਬਟ ਮੈਨੂੰ ਇਹ ਲੱਗਦਾ ਕਿ ਉਹ ਇੱਕ ਇੱਕ ਐਗਜ਼ਾਮਪਲ ਸੈੱਟ ਕਰੀ ਹੋਈ ਆ ਕਿ ਕਿਉਂਕਿ ਆਮ ਰਾਜਨੀਤੀ ਦੇ ਵਿੱਚ ਆ ਕੇ ਨਾ ਕੋਈ ਅਹੁਦੇ ਤੇ ਜਾਣਾ, ਐਮ ਐਲ ਏ ਜਿੱਤਣਾ ਜਾਂ ਐਮ ਪੀ ਜਿੱਤਣਾ, ਇਹ ਬਹੁਤ ਔਖਾ ਹੁੰਦਾ। ਆਮ ਬੰਦੇ ਨੂੰ ਤਾਂ ਇਹੀ ਲੱਗਦਾ ਹੁੰਦਾ ਵੀ ਇਹ ਚੀਜ਼ ਉਵੇਂ ਆ, ਤੇ ਇੱਥੋਂ ਜਿੱਤ ਗਏ ਤੇ ਫਿਰ ਉਸ ਤੋਂ ਬਾਅਦ ਜੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਸਾਨੂੰ ਵੀਹ ਵੀਹ ਸਾਲ ਲੱਗ ਗਏ ਇਸ ਚੀਜ਼ ਨੂੰ ਕਰਦਿਆਂ ਨੂੰ। ਸੋ ਮੈਨੂੰ ਲੱਗਦਾ ਵੀ ਸਾਨੂੰ ਇੱਕ ਦੂਸਰੇ ਦੀ ਰਿਸਪੈਕਟ ਵੀ ਅਸੀਂ ਕਰਦੇ ਹਾਂ ਤੇ ਸਾਰੇ ਧਰਨਿਆਂ 'ਚ ਅਸੀਂ ਇਕੱਠੇ ਵੀ ਹੁੰਦੇ ਹਾਂ, ਜਿਹੜਾ ਵੀ ਸਟੂਡੈਂਟ ਦੇ ਹੱਕਾਂ ਦੇ ਲਈ ਧਰਨਾ ਹੁੰਦਾ। ਹੁਣ ਸਿਮਰਨ ਆ, ਇਹ ਅੱਜ ਦੇ ਨਹੀਂ, ਜਦੋਂ ਦੇ ਅਸੀਂ ਇਕੱਠੇ ਹੋਏ ਆ ਯਾਨੀ ਕਿ ਉਦੋਂ ਦੇ ਇਹ ਲੱਗੇ ਹੋਏ ਨੇ। ਗਰਲਜ਼ ਇੰਨਾ ਜ਼ਿਆਦਾ ਐਕਟਿਵਿਜ਼ਮ ਸੀਗਾ, ਇਹੀ ਇੱਥੇ ਦੀ ਖੂਬਸੂਰਤੀ ਹੈ। ਇੱਥੇ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ, ਇਹਦੇ ਟੀਮ ਤਰੀਕੇ ਨਾਲ।
ਹੂੰ
ਹਰਕਮਲ ਸੇਖੋਂ ਜੀ ਨੇ ਸਾਡੇ ਇਹ ਸਾਰਾ ਕੁਝ ਯਾਨੀ ਕਿ ਲਿਖਣ ਪੜ੍ਹਨ ਵਾਲਾ ਸਾਰਾ ਕੰਮ, ਮਨੋਜ ਲਬਾਣਾ ਇੱਥੇ ਖੜਾ, ਠੀਕ ਹੈ ਨਾ, ਜੱਸੀ ਸਾਡਾ ਭਰਾ, ਇਹ ਇੱਥੇ ਅਸੀਂ ਇਸ ਤਰੀਕੇ ਨਾਲ ਨਹੀਂ ਆਉਂਦੇ ਉਰੇ ਤਾਂ, ਯਾਨੀ ਕਿ ਅਸੀਂ ਸਾਰੇ ਇਸ ਤਰੀਕੇ ਨਾਲ ਆਉਣੇ ਆ ਕਿਉਂਕਿ ਇਹਦੇ ਤੇ ਸਾਡਾ ਹੱਕ ਆ ਯਾਰ, ਠੀਕ ਹੈ ਨਾ।
ਹਾਂਜੀ। ਹੂੰ
ਇਹ ਮਿੱਟੀ ਨੇ ਸਾਨੂੰ ਬਣਾਇਆ ਤੇ ਇੱਥੋਂ ਹੀ ਅਸੀਂ ਨਿਕਲੇ ਹਾਂ।
ਹੂੰ
ਤਾਂ ਮੈਨੂੰ ਲੱਗਦਾ ਵੀ ਇਕੱਲਾ ਮੈਂ ਨਹੀਂ, ਹਰ ਇੱਕ ਬੰਦਾ ਜਿਹੜਾ ਉਰੋਂ ਪੜ੍ਹਿਆ ਉਹਦੇ ਮਨ ਦੇ ਵਿੱਚ ਇਹ ਫੀਲਿੰਗਸ ਨੇ, ਅਹਿਸਾਸ ਆ, ਜਿਹੜੇ ਨਹੀਂ ਵੀ ਆ ਸਕਦੇ ਉਹ ਟੈਲੀਫੋਨ ਰਾਹੀਂ ਗੱਲ ਕਰ ਰਹੇ ਨੇ। ਸੋ ਸਾਰਿਆਂ ਦਾ ਇੱਥੇ welcome ਵੀ ਕਰਦੇ ਨੇ ਸਾਰੇ ਸਟੂਡੈਂਟਸ, ਸਿਰਫ ਇਹਨਾਂ ਨੂੰ BJP ਵਾਲਿਆਂ ਨੂੰ ਛੱਡ ਕੇ, ਅਦਰਵਾਈਜ਼ ਸਾਰੀਆਂ ਜਿਹੜੀਆਂ ਪੋਲੀਟੀਕਲ ਆਰਗੇਨਾਈਜੇਸ਼ਨਸ ਨੇ ਉਹ ਵੀ ਸਾਰੀਆਂ, ਉਹਨਾਂ ਦੇ ਸਟੂਡੈਂਟ ਵਿੰਗਸ ਵੀ ਨੇ, ਉਹ ਵੀ ਸਾਰੇ ਇੱਥੇ ਬੈਠੇ ਨੇ। ਤੇ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਜਿਨ੍ਹਾਂ ਦੇ ਕਈ ਨਹੀਂ ਵੀ ਆ ਸਕਦੇ ਤੇ ਮਜਬੂਰੀਆਂ ਹੁੰਦੀਆਂ ਨੇ, ਦੂਰ ਬੈਠੇ ਹੁੰਦੇ ਨੇ, ਤਾਂ ਉਹਨਾਂ ਦਾ ਵੀ ਧੰਨਵਾਦ ਜਿਹੜੇ ਸਿਰਫ ਆਪਦੇ ਦੋਸਤਾਂ ਨਾਲ ਗੱਲਬਾਤ ਕਰਕੇ ਵੀ ਇੱਥੇ ਦੀ ਮਦਦ ਕਰ ਰਹੇ ਨੇ।
ਤਾਂ ਵੀਰ ਜੀ ਮੇਰਾ ਆਖਰੀ ਸਵਾਲ ਹੈ, ਸਾਰੀਆਂ ਜਥੇਬੰਦੀਆਂ ਤਿਆਰੀ ਕਰ ਰਹੀਆਂ ਨੇ, ਸਿੱਖ ਜਥੇਬੰਦੀਆਂ ਲਾ ਲਓ ਜਾਂ ਆਪਣੀਆਂ ਕਿਸਾਨ ਜਥੇਬੰਦੀਆਂ, ਕਿਤੇ ਨਾ ਕਿਤੇ chandigarh ਪ੍ਰਸ਼ਾਸਨ ਵੀ ਪੂਰੀ ਤਿਆਰੀ ਦੇ ਵਿੱਚ ਬੈਠਾ ਹੈ। ਕਿੱਦਾਂ ਦੇਖਦੇ ਹੋ, ਕੱਲ੍ਹ ਪਹੁੰਚਣ ਦੇਣਗੇ ਯੂਨੀਵਰਸਿਟੀ ਜਾਂ ਨਹੀਂ ਪਹੁੰਚਣ ਦੇਣਗੇ? ਇਹ ਸਵਾਲ ਮੇਰਾ ਨਹੀਂ, ਇਹ ਜਵਾਬ ਦਿਓ ਪੰਜਾਬ ਦੀ ਜਨਤਾ ਨੂੰ ਵੀ ਪਹੁੰਚਣ ਦੇਣਗੇ ਜਾਂ ਨਹੀਂ।
ਹਾਂ ਦੇਖੋ, ਮੈਨੂੰ ਲੱਗਦਾ ਕਿ ਅੱਜ ਵੀ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਹੋਈਆਂ ਸੀ।
ਤੇ ਇਹਦੇ ਬਾਰੇ ਕੀ ਕਹਿ ਸਕਦੇ ਆ, ਤਾਂ ਹੁਣ ਮੌਕਾ ਦੱਸੂਗਾ। ਸਾਰਿਆਂ ਨੇ ਆਉਣਾ ਤੇ ਰੋਕਣਾ, ਇਹ ਦੋ ਹੀ ਚੀਜ਼ਾਂ ਹੁੰਦੀਆਂ ਨੇ ਸਾਰੀਆਂ।
ਹੂੰ
ਤੇ ਮੈਨੂੰ ਲੱਗਦਾ ਵੀ ਪੀਸਫੁਲੀ,
ਇਹ ਬਾਰ-ਬਾਰ ਲਗਾਤਾਰ ਬਾਰ-ਬਾਰ ਦੇਖ ਰਹੇ ਹਾਂ ਆਪਾਂ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ, ਕਦੇ ਦਿੱਲੀ ਬਾਰਡਰ ਤੇ, ਕਦੇ chandigarh ਬਾਰਡਰ ਤੇ ਪ੍ਰਸ਼ਾਸਨ ਰੋਕਦਾ ਤੇ ਆਪਣੀਆਂ ਜਥੇਬੰਦੀਆਂ ਅੱਗੇ ਵਧਦੀਆਂ ਨੇ, ਇਹ ਬਾਰ-ਬਾਰ ਹੋ ਰਿਹਾ।
ਮੈਨੂੰ ਲੱਗਦਾ ਕਿ ਇਹ ਮੇਰਾ ਪਰਸਨਲ ਵਿਊ ਆ, ਬਾਕੀ ਤਾਂ ਦੇਖੋ ਸਾਰਿਆਂ ਦੇ ਅੱਡ ਅੱਡ ਵੀ ਪ੍ਰਸ਼ਾਸਨ ਨੂੰ ਇਹਦੇ ਤੇ ਫੈਸਲਾ ਕਰ ਦੇਣਾ ਚਾਹੀਦਾ, ਠੀਕ ਹੈ ਨਾ, ਤੇ ਸਾਰਿਆਂ ਨਾਲ ਉਹਨਾਂ ਨੂੰ ਆਉਣ ਦੇਣਾ ਚਾਹੀਦਾ ਤੇ ਉਹਨਾਂ ਦਾ ਜੋ ਵੀ ਗੱਲਾਂ ਬਾਤਾਂ ਨੇ ਉਹ ਬੈਠ ਕੇ ਸੁਣ ਲੈਣੀਆਂ ਚਾਹੀਦੀਆਂ ਨੇ। ਤੇ ਉਧਰੋਂ ਵੀ ਇਹ ਬੜਾ ਪੀਸਫੁਲ ਹੋਵੇ, ਯਾਨੀ ਕਿ ਕੋਈ ਇਹੋ ਜਿਹੀ ਹੁੱਲੜਬਾਜ਼ੀ ਨਾ ਹੋਵੇ, ਕਿਉਂਕਿ ਆਪਾਂ ਇੱਕ ਐਜੂਕੇਸ਼ਨ ਦੇ ਲਈ ਆਪਾਂ ਗੱਲ ਕਰ ਰਹੇ ਹਾਂ। ਸੋ ਸਾਰੇ ਪਾਸਿਓਂ ਹੀ ਬੜੇ ਜਿਹੜਾ ਇਕੁਅਲ ਯਾਨੀ ਕਿ ਕੋਸ਼ਿਸ਼ ਕਰਕੇ ਬੜੇ ਸੁਹਿਰਦ ਤਰੀਕੇ ਨਾਲ ਜਿਹੜਾ ਇਹ, ਨਾਲੇ ਤਾਂ ਇਹਨੂੰ ਵਾਪਸ ਤਾਂ ਉਹਨਾਂ ਨੇ ਲੈ ਲਿਆ, ਠੀਕ ਹੈ ਨਾ, ਬਟ ਉਹਦੇ ਅੱਗੇ ਸਟੂਡੈਂਟਸ ਕਹਿੰਦੇ ਨੇ ਸਾਨੂੰ ਡੇਟਸ ਵਗੈਰਾ ਦੱਸ ਦਿਓ ਜਾਂ ਸ਼ਡਿਊਲ ਦੱਸ ਦਿਓ, ਉਹ ਦੱਸ ਦੇਣ ਇਹ, ਤੇ ਸਾਰਿਆਂ ਨੂੰ ਵਧੀਆ ਵਧੀਆ ਖੁਸ਼ੀ ਖੁਸ਼ੀ ਜਿਹੜੇ ਨੌਜਵਾਨ ਨੇ ਉਹ ਜਿਹੜਾ ਆਪਦਾ ਇਹੋ ਜਿਹੇ ਆਪਸ ਦੇ ਰਿਫਟ ਦੇ ਵਿੱਚ ਕਿਉਂ ਪੈਣ।
ਹਾਂਜੀ, ਹਾਂ ਬਾਈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਬਹੁਤ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
Thank you ਵੀਰੇ।